ਆਰਥਿਕ ਸੰਕਟ ਵਿੱਚ ਘਿਰੇ ਲੋਕ ਪਹਿਲਾਂ ਹੀ ਔਖੀ ਘੜੀ ਵਿੱਚੋਂ ਲੰਘ ਰਹੇ ਹਨ, ਉਤੋਂ ਕੈਪਟਨ ਸਰਕਾਰ ਵੱਲੋਂ ਨਿੱਤ ਨਵੇਂ ਫਰਮਾਨ ਜਾਰੀ ਕਰ ਹੋਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਸੰਕਟ ਦੀ ਘੜੀ ਵਿੱਚ ਹੁਣ ਕੈਪਟਨ ਸਰਕਾਰ ਨੇ ਵਾਹਨਾਂ ਨੂੰ High Sequirty Number ਪਲੇਟਾਂ ਦਾ ਨਾਦਰਸ਼ਾਹੀ ਫਰਮਾਨ ਸੁਣਾ ਦਿੱਤਾ ਹੈ, ਜਿਸ ਦੀ ਇਹਨਾਂ ਹਾਲਾਤਾਂ ਵਿੱਚ ਕੋਈ ਜ਼ਰੂਰਤ ਨਹੀਂ ਸੀ। ਇਹਨਾਂ ਸਭ ਗੱਲਾਂ ਦੀ ਜਾਣਕਾਰੀ ਦਿੰਦਿਆਂ Aam Aadmi Party ਵਿਧਾਇਕ ਅਮਨ ਅਰੋੜਾ ਨੇ ਪੰਜਾਬ ਸਰਕਾਰ ਤੇ ਹੋਰ ਵੀ ਕਈ ਜ਼ੁਬਾਨੀ ਹਮਲੇ ਕੀਤੇ।
ਪੰਜਾਬ ਸਰਕਾਰ ਨੇ ਜੋ ਫੈਸਲਾ ਕੀਤਾ ਹੈ ਕਿ ਜੇ High Sequirty Number Plate Punjab ਦਾ ਕੋਈ ਵਿਅਕਤੀ ਨਹੀਂ ਲਾਏਗਾ ਤਾਂ ਉਹਨੂੰ 1 ਅਕਤੂਬਰ ਤੋਂ 2000 ਰੁਪਏ ਜੁਰਮਾਨਾ ਪੇ ਕਰਨਾ ਪਏਗਾ। ਮੈਂ ਸਮਝਦਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਦ ਸਾਰੀ ਦੁਨੀਆ ਕਰੋਨਾ ਦੀ ਮਹਾਮਾਰੀ ਕਰਕੇ ਔਰ ਆਰਥਿਕ ਮੰਦੀ ਦੇ ਵਿੱਚ, ਮੰਦਹਾਲੀ ਦੇ ਵਿੱਚੋਂ ਗੁਜ਼ਰ ਰਹੀ ਹੈ, ਸਰਕਾਰ ਨੂੰ ਜਿੱਥੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਲੋੜ ਸੀਗੀ, ਉੱਥੇ ਅਜਿਹੇ ਨਾਦਰਸ਼ਾਹੀ ਹੁਕਮ ਜਾਰੀ ਕਰਨਾ ਮੈਂ ਸਮਝਦਾ ਕਿ ਬਿਲਕੁਲ ਅਨਫੋਰਚੂਨੇਟ ਹੈ, ਗਲਤ ਹੈ, ਅਨਜਸਟੀਫਾਈਡ ਹੈ। ਕਿਉਂਕਿ ਇੱਕ ਪਾਸੇ ਜਿੱਥੇ ਲੋਕਾਂ ਦੇ ਕੰਮਕਾਰ ਰੁਕੇ ਪਏ ਨੇ, ਵਪਾਰ ਅਦਾਰੇ ਨੇ ਜਿਹੜੇ ਉਹ ਬਿਲਕੁਲ ਬੰਦ ਪਏ ਨੇ, ਲੋਕਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਮਿਲ ਨਹੀਂ ਰਹੀਆਂ ਹੈਗੀਆਂ, ਇਹਨਾਂ ਹਾਲਾਤਾਂ ਦੇ ਵਿੱਚ, ਅਜਿਹੀ ਮੰਦਹਾਲੀ ਦੇ ਵਿੱਚ ਕਿਸੇ ਤਰ੍ਹਾਂ ਦਾ ਵਾਧੂ ਬੋਝ ਪਾਉਣਾ ਉਹ ਬਿਲਕੁਲ ਨਜਾਇਜ਼ ਹੈ। ਇਸ ਤੋਂ ਪਹਿਲਾਂ ਵੀ ਦੇਖਿਆ ਸਾਰੇ ਪੰਜਾਬ ਨੇ ਕਿ ਕਿਸ ਤਰੀਕੇ ਮਾਸਕ ਨਾ ਲਾਉਣ ਕਰਕੇ, ਸੋਸ਼ਲ ਡਿਸਟੈਂਸਿੰਗ ਕਰਕੇ, ਨੋ ਡਾਊਟ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ, ਪਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਲੋਕਾਂ ਦੇ ਵੱਡੀ ਗਿਣਤੀ ਦੇ ਵਿੱਚ ਚਲਾਨ ਕੱਟੇ ਜਾ ਰਹੇ ਨੇ। ਇਸ ਤੋਂ ਪਹਿਲਾਂ ਬੱਸਾਂ ਦੇ ਵੀ ਕਿਰਾਇਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀਗਾ, ਲੋਕਾਂ ਨੂੰ ਬੰਦ ਪਏ ਵਪਾਰਕ ਅਦਾਰਿਆਂ ਦਾ, ਦੁਕਾਨਾਂ ਦੇ ਬਿਜਲੀ ਦੇ ਬਿੱਲ ਨੇ ਜਿਹੜੇ ਉਹ ਭਰਨੇ ਪੈ ਰਹੇ ਨੇ। ਸੋ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਲੋਕਾਂ ਦੇ ਹਾਲਾਤਾਂ ਦੀ ਸੈਂਸਿਟੀਵਿਟੀ ਨੂੰ, ਨਾਜ਼ੁਕਤਾ ਨੂੰ ਸਮਝਦੇ ਹੋਏ ਇਸ ਤਰ੍ਹਾਂ ਦੇ ਜਿਹੜੇ ਨਾਦਰਸ਼ਾਹੀ ਹੁਕਮ ਨੇ ਉਹਨਾਂ ਨੂੰ ਜਾਰੀ ਕਰਨ ਤੋਂ ਗੁਰੇਜ਼ ਕਰਨ। ਨੋ ਡਾਊਟ ਇਹ ਕਾਨੂੰਨ ਹੈ ਕਿ High Sequirty Number Plate ਲੱਗਣੀ ਚਾਹੀਦੀ ਹੈ, ਪਰ ਜੁਰਮਾਨੇ ਲਾਉਣ ਦਾ ਜਿਹੜਾ ਕੰਮ ਹੈ ਉਹ 6-8 ਮਹੀਨਿਆਂ ਲਈ ਜਾਂ ਸਾਲ ਲਈ ਹੋਰ ਡੈਫਰ ਕੀਤਾ ਜਾ ਸਕਦਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਫਾਲਤੂ ਬੋਝ ਪਾਉਣਾ ਮੈਂ ਸਮਝਦਾ ਕਿ ਬਿਲਕੁਲ ਲੋਕ ਮਾਰੂ ਫੈਸਲਾ, ਇਹ ਨਹੀਂ ਹੋਣਾ ਚਾਹੀਦਾ। Aam Aadmi Party ਇਹਦਾ ਵਿਰੋਧ ਕਰਦੀ ਹੈ।